ਅੱਗ ਲਾਵਾਂਗੇ ਅਸੀਂ, ਮੂੰਹ ਤੇ ਕਹਿ ਕੇ ਜਾਂਦੇ ਆ, ਜਿਹਨੇ ਰਿਕਾਰਡ ਕਰਨਾ ਕਰੇ। ਪੁਲਿਸ ਵਾਲਿਆਂ ਨੂੰ ਕਹਿ ਲਿਆ, ਪੁਲਿਸ ਪ੍ਰਸ਼ਾਸਨ ਨੂੰ ਕਹਿ ਲਿਆ, ਐਡਮਿਨਿਸਟ੍ਰੇਸ਼ਨ ਡਿਪਾਰਟਮੈਂਟ ਨੂੰ ਕਹਿ ਲਿਆ। ਇੱਥੇ ਜਾਂ ਤਾਂ ਇਹ ਖੋਖੇ ਰਹਿਣਗੇ ਜਾਂ ਤਾਂ ਅਸੀਂ ਰਵਾਂਗੇ, ਦੋਨਾਂ 'ਚ ਇੱਕ ਕੰਮ ਹੋਊਗਾ। ਅੱਗ ਲਾ ਕੇ ਜਾਵਾਂਗੇ, ਸ਼ਰੇਆਮ ਕਹਿੰਦੇ ਆ। ਕੀ ਆ ਇਹ?
इसमें खाली डिब्बी कुछ नहीं है, देख लो पहले आप।
ਇਹਦਾ ਮਤਲਬ ਵੇਚਦੇ ਆ, ਤਾਂ ਹੀ ਤਾਂ ਹੈਗੀ ਆ ਡੱਬੀ ਖਾਲੀ।
ਖਾਲੀ ਡਿੱਬੀ ਦਾ ਮਤਲਬ ਕੀ ਆ? ਤੁਸੀਂ ਕਬਾੜੀਏ ਹੋ, ਕਬਾੜੀਏ ਹੋ।
ਹਾਂਜੀ, ਆਇਆ ਬਾਬਾ ਜੀ।
ਇਹ ਕੀ ਆ?
ਸੁਗੰਧਿਤ ਸੁਪਾਰੀ, ਪਤਾ ਨਹੀਂ ਕਿਹੜੀ ਸੁਪਾਰੀ ਹੈ ਇਹ।
ਕੀ ਆ ਇਹ?
ਇਹਨੇ ਹੁਣ ਸਾਰਾ ਇਕੱਠਾ ਕਰ ਲਿਆ ਉਧਰ ਵੇਖਿਆ ਨਾ ਵੀ ਉਧਰ ਉਧਰ ਕੰਮ ਸ਼ੁਰੂ ਹੋਇਆ ਇੱਧਰ ਸਾਰਾ।
ਆਇਆ ਬਾਬਾ ਜੀ ਇਹਨੂੰ।
ਉਹ ਇਹਨੂੰ ਬੰਦ ਕਰ ਯਾਰ। ਓਏ ਕੇਵੀ, ਇਹਨੂੰ ਅੰਦਰ ਕਰੋ, ਬੰਦ ਕਰ ਇਹਨੂੰ, ਅੱਗ ਲਾ।
ਆ ਜਰਦਾ ਦੇਖੋ।
ਅਗਲੇ ਜਿੰਨੇ ਵੀ ਨੇ।
ਕੀ ਆ ਇਹ? ਕੀ ਆ ਇਹ? ਮਿੱਠੀ ਸੁਪਾਰੀ ਆ।
ਟੋਬੈਕੋ ਲਿਖਿਆ ਹੋਇਆ ਜੀ ਯਾਰ, ਸਾਰੇ ਟੋਬੈਕੋ ਹੈ ਜੀ।
ਸਾਡੇ ਨੂੰ ਕਰੋ ਇਕੱਠਾ, ਪਾਓ ਇਹਨੂੰ ਜਾ ਆ ਪਾ ਝੋਲੇ ਦੇ ਵਿੱਚ।
ਆਹ ਸਿਖਰ ਹੈ ਜੀ, ਸਿਖਰ ਦਾ ਵੇਖੋ ਜੀ। ਆ ਬਾਬਾ ਜੀ, ਆ ਵੇਖੋ ਸਿਖਰਾਂ ਦਾ ਲੱਛਾ।
ਉਹ ਤੇ ਨਾ ਬੀੜੀ ਕਰਦੇ ਵੇਚ ਕੇ ਸਾਰਾ ਤੁਹਾਡੇ ਸਰੀਰ ਤੇ ਲਵਾ ਦੂੰਗਾ ਮੈਂ ਪੈਸਾ ਜਿੱਤੇ।
आ रहा माल।
ਭੈਣ ਦੀ ਲੈਣ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ। ਮੇਰੀ ਦੁਕਾਨ ਵੇਚਦੇ ਮੇਰਾ ਪੁੱਛਣਾ ਤੇ ਨਹੀਂ। ਆ ਘੜੀਆਂ ਵਾਲੀ ਦੁਕਾਨ ਹੈ ਜੀ, ਘੜੀਆਂ ਵਾਲਾ ਬੰਦਾ ਸਾਰਾ ਉਹ ਤੰਬਾਕੂ ਸਾਰਾ ਕੁਝ ਵੇਚਣ ਲੱਗਿਆ ਵਾ, ਨਸ਼ੀਲੇ ਪਦਾਰਥ ਸਾਰੇ ਲੱਗਿਆ ਵਾ ਵੇਚਣ।
ਬੋਰੀ ਨੂੰ ਅੱਗ ਲਾਓ, ਬੋਰੀ ਨੂੰ ਹਲਕਾ ਸਿੱਟੋਗੇ ਨਾ ਉੱਪਰ ਨੂੰ, ਸੜ ਜਾਣਾ ਆਪ ਹੀ ਸਾਰਾ।
ਇਹ ਪਲਾਸਟਿਕ ਹੈ, ਜਲ ਜਾਏਗਾ ਆਪਣੇ।
ਉਹ ਉਹ ਕਿੱਥੇ ਆ ਪੀਲਾ ਜਾਓ ਕੱਢੋ, ਉਹ ਕੋਲ ਕਿੱਥੇ ਆ?
ਕੋਲ ਜੇ।
ਤੱਕ ਮੈਂ ਇਸ ਕਰਕੇ ਛੱਡਦਾ ਆਇਆ, ਤੁਹਾਨੂੰ ਆਪਣੀ ਮਾਂ ਦਾ ਦਰਜਾ ਦਿੱਤਾ, ਤੁਹਾਨੂੰ ਭੈਣ ਦਾ ਦਰਜਾ। ਤੁਹਾਨੂੰ ਇਹ ਬ- ਇਹ ਬਚਨ ਵੀ ਮੈਂ ਕੀਤੇ ਕਿ ਜੇ ਤੁਹਾਡੇ ਕੋਲੇ ਪੈਸੇ ਨਹੀਂ ਪੂਰੇ ਹੋ ਰਹੇ, ਸਾਨੂੰ ਦੱਸੋ, ਅਸੀਂ ਭਾਵੇਂ ਆਪਣਾ ਘਰ ਫੂਕ ਕੇ ਤੁਹਾਨੂੰ ਪੈਸੇ ਦਈਏ, ਤੁਹਾਡਾ ਖਰਚਾ ਪਾਣੀ ਅਸੀਂ ਚੱਕ, ਠੀਕ ਹੈ? ਪਰ ਇੱਥੇ ਇਹ ਕੰਮ ਨਹੀਂ ਕਰਨਾ ਤੁਸੀਂ, ਹੋਰ ਕੋਈ ਕੰਮ ਨਹੀਂ। ਤੁਸੀਂ ਮੈਨੂੰ ਦੱਸੋ ਕਿ ਕਿੰਨੇ ਕਿੰਨੀ ਵਾਰ ਤੁਹਾਨੂੰ ਸਮਝਾਇਆ?
गलती बहुत बड़ी हो गई, अब क्या करें? बहुत बड़ी गलती हो गई भाई। हाँ।
ਦੀਵਾਲੀ ਤੋਂ ਪਹਿਲਾਂ ਤਾਂ ਕਰ ਰਹੇ ਹਾਂ, ਸਾਲ ਹੋਣ ਨੂੰ ਆ ਰਿਹਾ, ਦੁਬਾਰਾ ਦੀਵਾਲੀ ਚੜ੍ਹਨ ਵਾਲੀ ਹੈ, ਠੀਕ ਹੈ? ਤੁਸੀਂ ਹਰ ਵਾਰ ਕੀ ਕਿਹਾ, ਕਿੰਨੀ ਵਾਰ ਛੱਡਿਆ ਤੁਹਾਨੂੰ ਮੈਂ?
ਭਾਜੀ, ਆਪਾਂ ਤਾਂ ਵੇਚ ਹੀ ਨਹੀਂ ਰਹੇ, ਬਸ ਕਰਕੇ ਆ ਰਹੇ।
ਕਿੰਨੀ ਵਾਰ ਛ- ਇਹ ਭਾਵੇਂ ਇਹ ਹੈ, ਇਹਨਾਂ ਨੂੰ ਕਿੰਨੀ ਵਾਰ ਛੱਡਿਆ ਦੱਸੋ?
ਭਾਜੀ, ਤੁਹਾਡੀ ਗੱਲ ਸਹੀ ਹੈ।
ਕਿੰਨੀ ਵਾਰ ਛੱਡਿਆ? ਪੁਲਿਸ ਵਾਲੇ ਵੀ ਆਏ ਆ, ਪੁਲਿਸ ਵਾਲੇ ਵੀ ਸਮਝਾਤੇ,
ਭਾਜੀ, ਇੱਕ ਵਾਰ।
भैया, ऐसे कहीं कभी नहीं करूंगी मैं, हटा दूंगी।
ਸਾਰਿਆਂ ਨੂੰ ਸਮਝਾਤਾ।
अब मैं आपको शिकायत की मौका नहीं मिलेगा।
किया तुमने भुगत बोल रहा है।
हाँ भैया, मैं।